ਦਰਸ਼ਨ ਕਰੋ ਜੀ ਗੁਰਦੁਆਰਾ ਸ਼ਹੀਦ ਗੰਜ ਸਾਹਿਬ ਗੁਰੂਸਰ ਮਹਿਰਾਜ। ਇਸ ਸਥਾਨ ਤੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੇ ਜੰਗ ਦੇ ਉਪਰੰਤ ਇਲਾਕੇ ਦੀ ਸੰਗਤ ਦੀ ਸਹਾਇਤਾ ਦੇ ਨਾਲ ਇੱਕ ਡੂੰਘਾ ਖੂਹ ਪਟਵਾਇਆ। ਇਸ ਖੂਹ ਦੇ ਵਿੱਚ ਜੰਗ ਸਮੇਂ ਜਿਤਨੀ ਮੁਗਲ ਫੌਜ ਮਰੀ, ਜਿਨ੍ਹਾਂ ਦੇ ਵਿੱਚ ਨਵਾਬ ਲੱਲਾ ਬੇਗ, ਕਾਬਲੀ ਬੇਗ, ਗੁਲ ਖਾਂ, ਉਹਨਾਂ ਨੂੰ ਹਥਿਆਰਾਂ ਸਮੇਤ ਪਾਤਸ਼ਾਹ ਜੀ ਨੇ ਦਫਨਾ ਦਿੱਤਾ। ਫਿਰ ਗੁਰੂ ਜੀ ਨੇ ਇਸ ਖੂਹ ਨੂੰ ਬੰਦ ਕਰਵਾ ਕੇ ਉੱਪਰ ਇੱਕ ਥੜਾ ਚਿਣਵਾ ਕੇ ਲੱਕੜਾਂ ਦੇ ਵੱਡੇ ਵੱਡੇ ਢੇਰ ਵਿੱਚ ਸ਼ਹੀਦ ਹੋਏ ਸਿੰਘਾਂ ਨੂੰ, ਜਿਨ੍ਹਾਂ ਦੇ ਵਿੱਚ ਸੀਗਾ ਭਾਈ ਜੇਠਾ ਜੀ, ਭਾਈ ਮੰਝ ਜੀ, ਭਾਈ ਮਿੱਤੂ ਜੀ, ਭਾਈ ਕਟਾਰੂ ਜੀ, ਭਾਈ ਭਾਰੂ ਜੀ, ਉਹਨਾਂ ਸਿੰਘਾਂ ਸਮੇਤ 1273 ਸ਼ਹੀਦ ਸਿੰਘ ਹੋਏ। ਉਹਨਾਂ ਨੂੰ ਆਪਣੇ ਹੱਥੀਂ ਗੁਰੂ ਪਾਤਸ਼ਾਹ ਜੀ ਨੇ ਇਸ ਸਥਾਨ ਦੇ ਆਪ ਦਰਸ਼ਨ ਕਰ ਰਹੇ ਹੋ, ਥੜਾ ਬਣਵਾ ਕੇ ਹੱਥੀਂ ਸੰਸਕਾਰ ਕੀਤਾ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੇ। ਇਹ ਉਹ ਆਪ ਜੀ ਜੋ ਦਰਸ਼ਨ ਕਰ ਰਹੇ ਹੋ ਪੁਰਾਤਨ ਬੇਰ ਸਾਹਿਬ ਹੈ, ਜਿਹਦੇ ਨਾਲ ਸਿੰਘਾਂ ਨੇ ਤੇ ਗੁਰੂ ਪਾਤਸ਼ਾਹ ਜੀ ਨੇ ਆਪਣੇ ਘੋੜੇ ਬੰਨ੍ਹੇ ਸੀ। ਦਰਸ਼ਨ ਕਰੋ ਗੁਰਦੁਆਰਾ ਸ਼ਹੀਦ ਗੰਜ ਸਾਹਿਬ ਗੁਰੂਸਰ ਮਹਿਰਾਜ, ਛੇਵੇਂ ਪਾਤਸ਼ਾਹ ਜੀ ਦੀ ਇੱਥੇ ਜੰਗ ਹੋਈ ਹੈ।